ਵਾਹਿਗੁਰੂ ਜੀ ਕੀ ਫਤਿਹ। ਤੇ ਕੰਮ ਨਹੀਂ ਜੇ ਨਿਬੜਦੇ ਪਏ। ਰੋਜ਼ ਸੋਚੀਦਾ ਆ ਪੰਜ ਛੇ ਕੰਮ ਅੱਜ ਕਰ ਦੇਣੇ ਆ, ਪਰ ਮਸਾਂ ਇੱਕ ਜਾਂ ਦੋ ਹੀ ਹੁੰਦੇ ਜੇ। ਦਿਨ ਇਦਾਂ ਹੀ ਨਿਕਲ ਜਾਂਦਾ ਜੇ। ਫੰਕਸ਼ਨ ਤੋਂ ਬਿਜ਼ੀ, ਮਤਲਬ ਕਿ ਫ੍ਰੀ ਆ ਬਿਲਕੁਲ, ਪਰ ਕੰਮ ਨਹੀਂ ਯਾਰ ਨਿਬੜਦੇ, ਪਤਾ ਨਹੀਂ ਕਿਉਂ ਯਾਰ। ਕਾਰਨ ਨਹੀਂ ਸਮਝ ਆਉਂਦਾ ਕਿ ਕਿਉਂ ਨਹੀਂ ਨਿਬੜਦੇ। ਹੁਣ ਅੱਜ ਫੋਟੋਆਂ ਦੇਣ ਜਾ ਰਹੇ ਆ ਜੀ ਕਸਟਮਰ ਵੱਲ, ਵੱਡੀਆਂ ਕੀਤੀਆਂ ਸੀ ਤੇ ਇੱਕ ਲੈਪਟਾਪ ਪਿਆ ਨਾਲ ਲੱਗ ਗਈ ਭਾਜੀ ਹੁਣ ਨਾਲ, ਤੇ ਦੇਣ ਜਾ ਰਹੇ ਆ ਅੱਜ, ਨਾਲ ਆਪਣੇ ਅਰਜੁਨ।
ਹਾਂਜੀ ਹਾਂਜੀ।
ਤੇ ਬਾਕੀ ਕੰਮ ਕਾਰ ਮੁੱਕ ਗਏ ਆ, ਵਿਹਲੇ ਹੋ ਗਏ ਆ। ਰੋਜ਼ ਭੱਜ ਦੌੜ ਪਈ ਸੀ, ਤੁਸੀਂ ਵੇਖਿਆ ਵਲੋਗਾਂ ਦੇ ਵਿੱਚ। ਹੁਣ ਬਿਲਕੁਲ ਵਿਹਲੇ ਆ। ਇਹੋ ਹੀ ਇੱਕ ਨੈਗੇਟਿਵ ਪੁਆਇੰਟ ਆ ਸਾਡੇ ਕੰਮ ਦੇ ਵਿੱਚ ਕਿ ਜੇ ਭੱਜ ਦੌੜ ਪੈਣੀ ਆ ਤੇ ਦਿਨ ਰਾਤ ਪੈਣੀ ਆ, ਤੇ ਜੇ ਹੁਣ ਵਿਹਲੇ ਆ ਤੇ ਬਿਲਕੁਲ ਵਿਹਲੇ ਆ ਜੀ। ਤੇ ਪਹਿਲਾਂ ਪੈਸੇ ਆਉਂਦੇ ਪਏ ਸੀ, ਹੁਣ ਜਾਂਦੇ ਪਏ ਆ। ਉਹ ਰੋਜ਼ ਦਾ ਕਾਫੀ ਪੈਸੇ ਰੋਜ਼ ਦੇ ਮਤਲਬ ਅਕਾਊਂਟ ਤੋਂ ਜਾ ਰਹੇ ਆ ਤੇ ਆਉਂਦੇ ਤਾਂ ਨਹੀਂ ਪਏ। ਇਹ ਨੈਗੇਟਿਵ ਪੁਆਇੰਟ ਹੁੰਦਾ ਸਾਡੀ ਫੋਟੋਗ੍ਰਾਫੀ ਲਾਈਨ ਦੇ ਵਿੱਚ। ਕਿ ਬਾਕੀ ਨਿੰਦਰੇ ਪੂਰੇ ਹੋ ਚੁੱਕੇ ਆ। ਹਜੇ ਹਫਤਾ ਪੂਰਾ ਆਪਾਂ ਲੇਟ ਹੀ ਉੱਠਣਾ ਆ। ਗਿਆਰਾਂ ਵਜੇ ਉੱਠਦੇ ਪਏ ਆ ਆਪਾਂ ਤੇ ਗਿਆਰਾਂ ਵਜੇ ਹੀ ਉੱਠਣਾ ਜੇ। ਤੇ ਉਸ ਤੋਂ ਬਾਅਦ ਥੋੜੀ ਸਪੀਡ ਬੰਨਾਂਗੇ ਹੋਰ। ਇੱਕ ਦੋ ਕੰਮ ਗਰਮੀਆਂ ਦੇ ਵਿੱਚ ਕਰਨੇ ਆ ਤੇ ਉਹ ਤੁਹਾਨੂੰ ਨਾਲ ਦੇ ਨਾਲ ਵਲੋਗ ਪੈਣਗੇ ਤੇ ਤੁਸੀਂ ਵੇਖਿਓ।
ਹਾਂਜੀ, ਚਲੋ।
ਠੀਕ ਹੈ ਜੀ, ਤੇ ਮਿਲਦੇ ਆ ਹੁਣ।
ਅੱਗੇ ਆ ਗਏ।
ਲੋ ਜੀ, ਟਰੱਕ ਦੇ ਪਿੱਛੇ ਲਿਖਿਆ ਹੈ ਕਿ ਜਹਾਜ਼ਾਂ ਨਾਲੋਂ ਔਖੀ ਆ ਡਰਾਈਵਰੀ ਟਰੱਕਾਂ ਦੀ। ਗਾਣੇ ਦੀ ਵਰਡਿੰਗ ਆ ਵੈਸੇ ਕਿਸੇ ਦੀ ਲਿਖੀ ਆ, ਪਰ ਸੱਚੀ ਗੱਲ ਦੱਸਾਂ, ਜਿਹੜਾ ਕੰਮ 'ਚ ਪੈਂਦਾ ਨਾ ਉਹਨੂੰ ਪਤਾ ਹੁੰਦਾ ਕਿ ਉਹ ਕੰਮ ਕਰਨਾ ਕਿੰਨਾ ਔਖਾ ਆ। ਜਹਾਜ਼ਾਂ ਨਾਲੋਂ ਔਖੀ ਆ ਡਰਾਈਵਰੀ ਟਰੱਕਾਂ ਦੀ। ਵੀਰ ਜੀ, ਡਰਾਈਵਰੀ ਤੇ ਨਸ਼ਾ ਕਰਕੇ ਹੋ ਜਾਂਦੀ ਤੇ ਜਹਾਜ਼ ਨਹੀਂ ਮੇਰੇ ਖਿਆਲ ਚੱਲਦਾ ਹੋਣਾ ਨਸ਼ਾ ਕਰਕੇ। ਤੇ ਜਹਾਜ਼ ਚਲਾਉਣ ਲਈ ਕਿੰਨੀ ਪ੍ਰੈਕਟਿਸ, ਕਿੰਨੀ ਪੜ੍ਹਾਈ ਜ਼ਰੂਰੀ ਆ ਪਾਇਲਟ ਬਣਨ ਲਈ। ਚਲੋ, ਗਾਣੇ 'ਚ ਜੋ ਮਰਜ਼ੀ ਲਿਖ ਦਿੰਦੇ ਆ, ਅਸਲੀ ਲਾਈਫ ਦਾ ਪਤਾ ਲੱਗਦਾ ਆ ਅਸਲ ਲਾਈਫ 'ਚ ਵਿੱਚ ਉਹ ਬੰਦੇ ਦੀ ਕਿੰਨੀ ਸਟਰਗਲ ਆ, ਪੜ੍ਹਾਈ 'ਚ ਸਟਰਗਲ ਕਿੰਨੀ ਆ, ਪ੍ਰੈਕਟਿਸ ਸਟਰਗਲ ਕਿੰਨੀ ਆ। ਲੋਕੀ ਸਾਈਕਲ ਨਹੀਂ ਫੜਾਉਂਦੇ ਜਿਹਨੂੰ ਜਾਚ ਨਾ ਹੋਵੇ, ਤੇ ਜਹਾਜ਼ ਫੜਾ ਦਿੰਦੇ ਆ ਇੱਕ ਪਾਇਲਟ ਨੂੰ।
ਚਲੋ।
ਜਿੱਦਾਂ ਕਿ ਤੁਹਾਨੂੰ ਮੈਂ ਦੱਸਿਆ ਸੀ ਕੱਲ੍ਹ ਵਾਲੇ ਵਲੋਗ ਦੇ ਵਿੱਚ ਵੀ ਫੋਟੋਗ੍ਰਾਫੀ ਦੇ ਵਿੱਚ ਇੱਕ ਬੜਾ ਵੱਡਾ ਹੀ ਚੈਲੰਜ ਹੋ ਗਿਆ ਆ। ਉਹ ਚੈਲੰਜ ਆ ਜਿਹੜੀ ਆਪਾਂ ਫੋਟੋਆਂ ਸਿਲੈਕਟ ਕਰਾਉਂਦੇ ਆ। ਕਸਟਮਰ ਨੇ ਮੇਰੇ ਕੋਲੋਂ ਨੀਅਰ ਅਬਾਊਟ ਜਨਵਰੀ ਦੇ ਵਿੱਚ ਮੇਰੇ ਕੋਲ ਲੈਪਟਾਪ ਲਿਆ ਸੀ ਨੀਅਰ ਅਬਾਊਟ, ਤੇ ਅੱਜ march ਦੀ ਦਸ ਤਰੀਕ ਹੋ ਗਈ ਆ, ਤੇ ਮੈਂ ਅੱਜ ਉਹਨਾਂ ਵੱਲ ਗਿਆ ਜਦੋਂ ਤੇ ਕੋਈ ਫੋਟੋ ਨਹੀਂ ਸੀ ਉਹਨਾਂ ਨੇ ਸਿਲੈਕਟ ਕੀਤੀਆਂ, ਤੇ ਡੇਢ ਮਹੀਨੇ ਦੇ ਕਰੀਬ ਮੇਰਾ ਲੈਪਟਾਪ ਰਿਹਾ ਉਹਨਾਂ ਨਾਲ। ਮਤਲਬ ਉਹ ਚੀਜ਼ ਹੈ ਕਿ ਸਾਡਾ ਕੰਮ ਨਾ ਇਸ ਤਰੀਕੇ ਨਾਲ ਅੜਿਆ ਹੀ ਰਹਿੰਦਾ ਹਮੇਸ਼ਾ, ਕਿ ਕਿਉਂਕਿ ਫੋਟੋ ਸਿਲੈਕਟ ਹੁੰਦੀਆਂ ਨਹੀਂ ਆ, ਕੰਮ ਕਸਟਮਰ ਨਾਲ ਜਾਂਦਾ ਨਹੀਂ ਆ, ਜਿਹਦੇ ਕਾਰਨ ਮਤਲਬ ਕਿ ਜਿਹੜੀ ਪੇਮੈਂਟ ਸਾਡੀ ਹਮੇਸ਼ਾ ਰੁਕੀ ਰਹਿੰਦੀ ਆ। ਤੇ ਤੁਸੀਂ ਵੇਖ ਲਓ ਅੱਜ ਕਿ ਅੱਜ ਲੈਪਟਾਪ ਲੈ ਕੇ ਆਏ ਆ। ਹੁਣ ਮੈਂ ਕੱਲ ਫੇਰ ਅੱਧੀਆਂ ਫੋਟੋਆਂ ਕਰਵਾਇਆ ਸਿਲੈਕਟ, ਅੱਧੀਆਂ ਹੁਣ ਮੈਂ ਕੱਲ ਕਰਵਾਵਾਂਗਾ ਸਿਲੈਕਟ, ਕਿਉਂਕਿ ਟਾਈਮ ਬਹੁਤ ਜ਼ਿਆਦਾ ਲੱਗਦਾ ਪਿਆ ਸੀ। ਤੇ ਅਰਜੁਨ ਬੜਾ ਬੋਰ ਹੋਇਆ ਉੱਥੇ, ਤੇ ਫਿਰ ਅਰਜੁਨ ਨੂੰ ਵੀ ਮੈਂ ਕਿਹਾ ਕਿ ਅਰਜੁਨ ਤੂੰ ਆਪਣੀ ਗੱਡੀ 'ਚ ਜਾ ਕੇ ਤੂੰ ਗਾਣੇ ਸੁਣ ਸਕਦਾ ਆ। ਤੇ ਹੁਣ ਸੁਣੋ ਤੁਸੀਂ ਅਰਜੁਨ ਦੀ ਜ਼ਬਾਨੀ ਕਿ ਉਹਨੂੰ ਕਿੱਦਾਂ ਰਿਹਾ ਤੇ ਕਿੱਦਾਂ ਬੋਰ ਹੋਇਆ।
ਹਾਂਜੀ, ਬੋਰ ਹੋਣ ਵਾਲੀ ਤੇ ਗੱਲ ਨਹੀਂ ਜ਼ਿਆਦਾ ਨਾ, ਮੈਂ ਫੋਟੋ ਸਿਲੈਕਟ ਕਰਾਉਣ ਗਿਆ ਵਾਂ ਤੇ ਫਿਰ ਮੈਂ ਨਾਲ ਬੰਦਾ ਕੰਮ ਕਰਦਾ, ਹੁਣ ਲਾਗੇ ਬੰਦਾ ਵਿਹਲਾ ਬੈਠਾ ਹੁਣ ਕੀ ਕਰੇ, ਤੇ ਇੰਨਾ ਚਿਰ ਫੋਨ ਵੀ ਨਹੀਂ ਚਲਾਇਆ ਜਾਂਦਾ, ਫਿਰ ਵੀ ਨਾਲ ਕੀ ਬੋਰ ਹੋਏ ਬਹੁਤ ਜ਼ਿਆਦਾ।
ਹੂੰ ਨਹੀਂ ਤੂੰ ਵਿਹਲਾ ਬੈਠਾ ਸੀ ਨਾ, ਵਿਹਲਾ। ਹਾਂ ਹਾਂ
ਤੇ ਅੱਗੇ ਤੋਂ ਸ਼ਾਇਦ ਆਈਏ ਜਾਂ ਨਾ ਆਈਏ, ਤੇ ਬਾਕੀ ਹੁਣ ਇਕੱਲਾ ਆਉਂਗਾ ਜੇ ਆਉਂਗਾ।
ਆਈਏ ਜਾਣਾ ਸੀ।
ਤੇ ਹੁਣ ਅਸੀਂ ਚਲੋ ਖਾਣ ਪੀਣ ਦਾ ਇਹਨਾਂ ਨੇ ਕੁਛ ਕਿਹਾ ਵਾ, ਵੇਖਦੇ ਖਵਾਉਂਦੇ ਪਿਲਾਉਂਦੇ ਕਿ ਨਹੀਂ। ਚਲੋ ਜੀ, ਸਮਾਪਤੀ।
ਹੁਣ ਇਹਨੂੰ ਜੀ ਪੁੱਛਿਆ ਕਿ ਤੂੰ ਖਾਣਾ ਕੀ ਆ, ਤੇ ਇਹ ਕਿੱਦਾਂ ਆ ਕਿ ਮੈਂ ਖਾਣੀ ਆ ਆਈਸਕ੍ਰੀਮ।
ਲੈ।
ਤੇ ਹੁਣ ਆਪਾਂ ਆਈਸਕ੍ਰੀਮ ਲੱਭਦੇ ਪਏ ਆ।
ਚਲੋ ਜੀ, ਕਰ।
ਕਰਦੇ ਬੰਦ। ਤੇ ਅਸੀਂ ਲੰਗਰ ਛਕਣ ਆ ਗਏ ਆ। ਵਾਹਿਗੁਰੂ ਜੀ, ਵਾਹਿਗੁਰੂ ਜੀ, ਮਹਾਰਾਜ ਵਾਹਿਗੁਰੂ ਜੀ। ਔਰ ਠੀਕ ਠਾਕ ਜੀ? ਵਧੀਆ ਵਧੀਆ। ਚਲੋ ਜੀ, ਲੰਗਰ ਛਕਣ ਆ ਗਏ ਆ ਜੀ। ਆਪਣੇ ਲਾਗੇ ਹੀ ਸੀ, ਇੱਕ ਕਿਲੋਮੀਟਰ ਦੀ ਦੂਰੀ ਤੇ ਲੰਗਰ ਲੱਗਾ ਸੀ। ਕਿਉਂ ਇੱਥੇ ਲਾਉਨੇ ਆ? ਆ ਗਿਆ ਵੀਰ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ। ਮੇਲੇ ਜਾਇਆ ਤੇ ਨਹੀਂ ਗਿਆ ਪਰ ਕਿੱਥੋਂ ਕੱਲ ਦਾ ਰਾਤ ਦੇ ਉਹਨਾਂ ਦਾ ਲੰਗਰ ਦੇ ਸ਼ਿਕਾਰੀ ਆ, ਲੰਗਰ ਦੇ ਸ਼ਿਕਾਰੀ।
ਲੈ ਆ ਲੰਗਰ ਤੇ
ਸ਼ੈਫ ਯਾਰ, ਸਕੈ ਮੇਰੇ ਵਰਗੇ ਬੰਦੇ ਵਾਸਤੇ ਸਕੈਨਰ ਵੀ ਲਾਓ ਯਾਰ।
ਸਕੈਨਰ ਮੈਂ ਪੰਜਾਹ ਰੁਪਏ ਪਾ ਆਪਣਾ।
ਲਓ ਵਾਹਿਗੁਰੂ ਜੀ। ਹੈਂ ਹਾਂ, ਉਹ ਸਾਰੇ ਕੀ ਜਾਂਦੇ ਆ। ਆ ਜਾ ਜੀ ਬੱਬੇ, ਅੱਗੇ ਬਿੰਨੇ ਆ ਜਾਓ, ਖੁੱਲ ਕੇ ਬਿੰਨੇ ਆ, ਅੱਗੇ ਆਓ। ਇੱਥੇ ਆ ਵੀ ਨਾਲ ਲੱਗਿਆ। ਹਾਂ ਚੱਲ ਕਰਦੇ ਕਿਤੇ। ਹੋ ਜੀ, ਠੀਕ ਠਾਕ ਜੀ? ਹੋਰ ਲਓ ਜੀ, ਹੁਣੇ ਸ਼ੈਂਪੀ ਦਾ ਭਰਾ ਮਿਲਿਆ ਜੀ ਤੇ ਸਾਨੂੰ ਵੀ ਇਹੋ ਲੈ ਕੇ ਆਇਆ ਕਿ ਲੰਗਰ ਛਕੀਏ। ਵਾਹਿਗੁਰੂ ਜੀ, ਪਾ ਦੋ ਪਾ ਦੋ ਪਾ ਦੋ। ਸ਼ੈਂਪੀ ਘਰ ਨਹੀਂ ਬੋਲਦਾ ਤੂੰ ਲੱਗਦਾ। ਹੋਲੇ ਮਹੱਲੇ ਤੱਕ, ਹੋਲੇ ਮਹੱਲੇ ਤੱਕ ਸੋਈ ਛੁੱਟੀ ਛੁੱਟੀਆਂ ਬਣਾਈਆਂ, ਸੋਈ ਬੰਦ ਆ ਤੇਰੀ ਭਲੀ ਦੇ। ਆ ਵੀਰ ਸਪੈਸ਼ਲ ਮੇਰੀ ਆਈਡੀ ਪੁੱਛਣ ਆਇਆ, ਬੜਾ Happy H S photography phone ਹੈਗਾ ਜੀ,
ਤੇ ਫੋਨ ਤੇ ਹੁਣ ਘਰਦਿਆਂ ਕੋਲ ਆ।
ਕਰ ਦੇਂਗਾ, ਯਾਦ ਰਹੂਗੀ। Happy H S photography.
Happy H S photography.
ਹੂੰ ਠੀਕ ਆ, ਵੇਖੇਗਾ ਯਾਰ, ਸਬਸਕ੍ਰਾਈਬ ਕਰ ਦੇਗਾ।
ਇੰਸਟਾ ਦੀ ਕਿਹੜੀ ਆ?
ਇੰਸਟਾ ਦੀ ਹੈਗੀ ਆ ਹੈਪੀ ਸ਼ੈਂਪੀ ਕੈਂਡਰ ਸਿਨੇਮੈਟਿਕ, ਸਾਡਾ ਫੋਟੋਗ੍ਰਾਫੀ ਦਾ ਕੰਮ ਹੈ ਨਾ। ਹੂੰ ਪਾ ਦੋ ਵਾਹਿਗੁਰੂ ਜੀ। ਇੱਕ ਮਿੰਟ ਭਾਈ, ਆ ਵੀਰ ਆਪਣੇ ਸਾਰੇ
ਇੱਧਰ ਏ ਕਾਕੇ, ਏ ਕਾਕੇ, ਉਹ ਲੰਗਰ ਖਾਂਦੇ ਆ।
ਲੰਗਰ ਚ ਮਸਤ ਨੇ। ਆ ਸਾਡੇ ਜੀਜਾ ਜੀ ਆ, ਭਾਈਆ ਜੀ ਸਾਡੇ ਸੇਵਾ ਕਰਦੇ ਪਏ ਆ।
ਓਏ ਕਾਕੇ, ਇੱਧਰ ਤੇਰੀ ਵੀਡੀਓ ਬਣਦੀ, ਚੰਗੀ ਤਰ੍ਹਾਂ ਵੇਖ।
ਵਾਹ ਵਾਹ ਵਾਹ, ਬਹੁਤ ਬਹੁਤ ਬਹੁਤ
ਹੁਣ ਚਟਨੀ।
ਸਹੀ ਆ, ਰਿਜ਼ਲਟ ਸਹੀ ਆ।
ਕਿੰਨੇ ਕੁ ਸਬਸਕ੍ਰਾਈਬ ਤੁਹਾਡੇ?
ਉਹ ਥੋੜੇ ਯਾਰ, ਇਹ ਮੈਂ ਫਰਵਰੀ ਚ ਚਾਲੂ ਕੀਤਾ।
ਕਿੰਨੇ ਆ?
ਇੱਕ ਸੌ ਪੈਂਹਠ ਆ ਜੀ। ਲੈ ਜੀ, ਆ ਸ਼ੈਂਪੀ ਦੀ ਰਸੋਈ ਤੇ ਬੰਦ ਹੋਈ ਹੋਈ ਸੀ, ਲੱਗਦਾ ਸਾਡੀ ਵੀ ਬੰਦ ਹੈ ਅੱਜ। ਛਕ ਲਿਆ ਲੰਗਰ? ਕੌਣ ਕੌਣ ਆਇਆ ਉਹ?
ਮੈਂ ਕਰਨ ਪਾਉਣੀ ਔਰ ਵੱਡੇ ਮਾਮੀ।
ਹੂੰ ਅੱਛਾ ਅੱਛਾ, ਤਾਂ ਉਹ ਸੁਖਮਨ ਆ ਗਈ ਘਰ?
ਨਹੀਂ, ਉਹ ਉੱਥੇ ਆ, ਉਹ ਨਹੀਂ ਆਏ।
ਹੂੰ
ਅ ਪਾਟਰ ਅ ਗੁਰੀਰ ਪਾਪੀ ਆਏ ਇਕੱਲੇ, ਬਾਬਾ ਨਹੀਂ ਆਏ।
ਹੂੰ ਅਰਜੁਨ ਉੱਥੇ ਹੋਣਾ,
ਮੇਰਾ ਪਤਾ ਨਹੀਂ ਕਿੱਥੇ।
ਵੀਰਾ ਹਸਪੀਟਲ ਹੀ ਆ ਮੇਰੇ ਖਿਆਲ।
ਉਹ ਇਹ ਕੀ ਉਹਨਾਂ ਨੂੰ
ਥੋੜਾ ਠੀਕ ਨਹੀਂ।
ਆ ਉੱਠੋ ਫਿਰ ਚੱਲੀਏ।
ਚੱਲਦੇ ਹਾਂ। ਤੁਹਾਡਾ ਜਾਣਾ?
ਹਾਂਜੀ।
ਚੱਲ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਨਾ ਜੀ ਜਿਹੜੀ ਸੇਵਾ ਹਰ ਸਾਲ ਲਾਉਂਦੇ ਆ ਵੀਰ, ਸਾਰੇ ਵੀਰ ਲਾਗੇ ਲਾਗੇ ਪਿੰਡਾਂ ਦੇ ਇਕੱਠੇ ਹੋ ਗਏ ਨਾ ਜੀ, ਲੰਗਰ ਦੀ ਸੇਵਾ ਲਾਉਂਦੇ ਆ। ਤੇ ਲਾਗੋ ਲਾਗੋ ਵੀ ਦੂਰੋਂ ਨੇੜਿਓਂ ਜਿਹੜੇ ਵੀ ਕੋਈ ਸੰਗਤ ਹਜ਼ੂਰ ਸਾਹਿਬ ਦੇ ਦਰਸ਼ਨ ਲਈ ਜਾਂ ਮੰਨ ਲਓ ਕਿਤੇ ਅਨੰਦਪੁਰ ਸਾਹਿਬ ਦਰਸ਼ਨ ਲਈ ਜਾਣ ਲਈ ਆ, ਇੱਥੇ ਖੜ ਕੇ ਲੰਗਰ ਛਕ ਕੇ ਜਾਂਦੀ ਆ। ਤੇ ਸਾਰਿਆਂ ਅੱਗੇ ਬੇਨਤੀ ਹੈ ਜੀ, ਹਰ ਸਾਲ ਇਹ ਲੰਗਰ ਲੱਗਦਾ, ਸਾਰੇ ਜਣੇ ਆਇਆ ਕਰੋ, ਦਰਸ਼ਨ ਦਿਆ ਕਰੋ, ਰੌਣਕ ਲੱਗੀ ਰਹੇ।
ਜਿਹੜਾ ਲੰਗਰ ਆ ਨਾ, ਇਹ ਉਹਨਾਂ ਵੀਰਾਂ ਰਾਹਗੀਰਾਂ ਵਾਸਤੇ ਹੁੰਦਾ ਆ ਜਿਹੜੇ ਦੂਰੋਂ ਦੂਰੋਂ ਮਤਲਬ ਕਿ ਜਾਂਦੇ ਆ ਦਰਸ਼ਨ ਕਰਨ, ਜਾਂ ਕੁਝ ਸਾਡੇ ਇਹੋ ਜਿਹੇ ਹੈਗੇ ਬੰਦੇ ਜਾਂ ਲਾਗੇ ਘਰ ਜੇ ਇਹਨਾਂ ਦਾ ਲੰਗਰ ਸਾਰਾ ਪਰਿਵਾਰ ਖਾਣ ਆ ਜਾਂਦੇ ਜੀ।
ਤੇ ਰੋਜ਼ ਹੀ ਆਏ।
ਇਹਨਾਂ ਨੂੰ ਕੀ, ਇਹਨਾਂ ਦੇ ਬਾਰੇ ਤੁਹਾਡੀ ਕੀ ਰਾਏ ਆ?
ਭਾਜੀ ਕੋਈ ਇਹਨੂੰ ਮਾੜਾ ਨਾ ਕਿਹੋ, ਇਹਨੂੰ ਨਹੀਂ ਪਤਾ ਕਿ ਲੰਗਰ ਦਾ ਲੰਗਰ ਦਾ ਕੀ ਮਤਲਬ ਹੈਗਾ ਜਾਂ ਆ ਇੰਨੇ ਜਾਣੇ ਇਕੱਠੇ ਹੋ ਕੇ ਸੇਵਾ ਕਰਨ ਦੇ ਆ, ਪਰ ਇਹਨੇ ਆਪਣੇ ਵਿਚਾਰ ਦੇ ਦਿੱਤੇ ਆ। ਮਾੜਾ ਨਹੀਂ ਕਮੈਂਟ 'ਚ ਕੁਛ ਨੇ ਕੋਈ ਕੋਈ ਕਹਿਣਾ।
ਅੱਜ ਮੈਂ ਇੱਥੇ ਕਹਿ ਕੇ ਜਾ ਰਿਹਾ ਕਿ ਮੈਂ ਕੱਲ ਇੱਥੇ ਇੱਕ ਦਸ ਕਿਲੋ ਦਾ ਆਟਾ ਦੇ ਕੇ ਜਾਊਂਗਾ ਤੇ ਵਾਅਦਾ ਰਿਹਾ ਜੀ।
ਨਹੀਂ, ਚੌਲ ਚੌਲ ਹੈਪੀ, ਚੌਲ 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 ਚੌਲ
ਹੈਂ? ਨਹੀਂ, ਮੈਂ ਚੌਲ ਬੜੀ ਯਾਰ ਦੇਤੇ ਯਾਰ। ਸਾ ਜੇ ਮੈਂ ਉੱਤੇ ਜਾ ਕੇ ਕਿਤੇ ਰੋਟੀ ਖਾਣ ਨੂੰ ਦਿਲ ਕਰ ਰਿਹਾ ਤੇ ਫਿਰ ਉਹਨਾਂ ਚੌਲ
ਚੌਲ ਹੀ ਮਿਲਣੇ।
ਕਹਿੰਦੇ ਕਿ ਜੋ ਦਵਾਂਗੇ ਨਾ।
ਬਾਬਾ ਜੀ, ਇਹ ਇਸ ਬੰਦੇ ਨੇ ਨਾ, ਇੱਧਰ ਦੇਖੋ ਜੀ, ਇੱਧਰ ਦੇਖੋ, ਇਹ ਬੰਦੇ ਨੇ ਜਿੱਥੇ ਦਿੱਤੇ ਉੱਥੇ ਚੌਲ ਹੀ ਦਿੱਤੇ ਆ। ਇਹਨੂੰ ਮਰਨ ਤੋਂ ਬਾਅਦ ਚੌਲ ਹੀ ਮਿਲਣੇ ਆ ਜਿੱਥੇ ਜਿੱਤੇ ਗਿਆ ਇਹ।
ਆ ਜੇ ਕਿਤੇ ਰੋਟੀ ਰੋਟੀ ਖਾਣ ਨੂੰ ਦਿਲ ਕਰ ਪਿਆ ਤੇ ਫਿਰ ਇਸ ਕਰਕੇ ਮੈਂ ਦਸ ਕਿਲੋ ਆਟਾ ਦੇ ਕੇ ਜਾਊਂਗਾ ਕੱਲ। ਪੱਕਾ ਡਨ ਰਿਹਾ ਜੀ। ਕੱਲ ਪੰਦਰਾਂ ਕਿਲੋ ਚੌਲ ਦੇ ਦੀ ਹਾਂ
ਦੇ ਦਾਂਗੇ, ਦੇ ਦਾਂਗੇ।
ਪੱਕਾ। ਆ ਵੀਡੀਓ ਬਣ ਗਈ ਊ, ਵੀਡੀਓ ਬਣ ਗਈ ਊ,
ਜੇ ਜਿਹੜਾ ਮੈਂ ਦੇਣਾ ਉਦੋਂ ਹੀ ਬਣਾਈ ਨਾ ਫਿਰ।
ਉਦੋਂ ਹੀ ਬਣਾਵਾਂਗੇ। ਹੋਲੀਆਂ 'ਚ ਵਿਆਹ ਲਾਉਂਦੇ ਆ, ਬੜੀ ਖੁਸ਼ੀ ਵਾਲੀ ਗੱਲ ਆ। ਠੀਕ ਹੈ, ਠੀਕ ਹੈ। ਹੋਰ ਬਾਈ ਕਿੱਥੋਂ ਆਏ? ਜਲੰਧਰ ਤੋਂ। ਅੱਛਾ ਅੱਛਾ, ਆਪਣੇ ਸੋਨੂ ਭਾਈ ਹੁਣੀ ਹੈਗੇ, ਕ੍ਰਿਕਟ ਖੇਡਦੇ ਆ। ਸੋਨੂ ਭਾਈ ਹੁਣੀ ਕ੍ਰਿਕਟ ਖੇਡਦੇ ਸਾਡੇ ਨਾਲ ਫੋਟੋਗ੍ਰਾਫੀ 'ਚ, ਜਲੰਧਰ ਦੇ ਮੁੰਡੇ। ਬਿੱਲਾ ਇੱਕ ਬਿੱਲਾ ਹੈ ਲਿਖਿਆ ਮਾਲਾ ਬਿੱਲੇ ਦਾ ਨਾ ਖੇਡਦੇ ਹੋ ਸਾਰੇ ਸਾਡੇ ਨਾਲ। ਟੂਰਨਾਮੈਂਟ ਹੁੰਦੇ ਨਾ ਗਰਮੀਆਂ 'ਚ।